ਬੱਲੇ ਜਵਾਨੋ, ਬੱਲੇ ਜਵਾਨੋ, ਇੱਕ ਨੰਬਰ ਲਾਇਆ ਝੋਨਾ। ਮੈਨੂੰ ਆਏ ਨਾ ਬਾਅਦ ਚ, ਹਾਂ, ਬਾਅਦ ਵਿੱਚ ਨਾ ਮੈਨੂੰ ਡੱਕੇ ਲਾਉਣੇ ਪੈਣ ਯਾਰ, ਫਿਰ ਔਖਾ ਹੋ ਜਾਂਦਾ।
ਇੱਕ ਨੰਬਰ।
ਹਾਂ ਬੱਲੇ, ਠੀਕ ਆ, ਠੀਕ ਆ। ਬਾਅਦ ਵਿੱਚ ਨਾ ਜੇ ਡੱਕੇ ਲਾਈਏ ਉਹ ਨਾ ਮੁੜ ਕੇ ਤੁਰਦੇ ਨਹੀਂ ਯਾਰ, ਦਵਾਈ ਦੂਈ ਪੈ ਜਾਂਦੀ ਨਾ। ਆ ਬੱਲੇ, ਆ ਨੰਬਰਦਾਰ ਆ ਖੜਾ ਵੀ, ਨੰਬਰਦਾਰ ਨੇੜੇ ਦੇ ਆਈਏ। ਹੇ ਕਿੱਥੇ ਆ ਨੰਬਰਦਾਰ ਖੜਾ ਆ? ਨੰਬਰਦਾਰ, ਨੰਬਰਦਾਰ, ਵਾਹ ਨੰਬਰਦਾਰਾ, ਵਾਹ ਨੰਬਰਦਾਰਾ। ਹੋ ਠੀਕ ਹੈ, ਚੱਕ ਦੇ ਫੱਟੇ ਵੇ। ਗਰਮੀ ਦਾ ਵੀ ਬਹੁਤ ਵੀ ਔਖਾ ਕੰਮ ਆ ਗਰਮੀ ਦੇ ਵਿੱਚ। ਬੱਲੇ ਬੱਲੇ ਬੱਲੇ, ਗਰਮੀ ਦੇ ਵਿੱਚ ਤਾਂ ਬਈ ਪਾਣੀ ਇੱਕ ਤਾਂ ਗਰਮ ਹੋ ਜਾਂਦਾ। ਕੋਈ ਯਾਰ ਗਾਣਾ ਗੁਣਾ ਸੁਣਾਓ। ਹੈਂ, ਗਾਣਾ ਗੁਣਾ ਸੁਣਾ ਦਿਓ ਕੋਈ। ਪਰ ਗਾਣਾ ਵੀ ਜਦੋਂ ਗਰਮੀ ਦੇ ਵਿੱਚ ਕਿੱਥੇ ਆਉਂਦਾ ਹੈਂ? ਗਾਣਾ ਵੀ ਉਦੋਂ ਆਉਂਦਾ ਜਦੋਂ ਮਾੜੀ ਜਿਹੀ ਹਵਾ ਜੀ ਚੱਲਦੀ ਹੋਵੇ, ਹਨਾ, ਪਾਣੀ ਥੱਲੇ ਠੰਡਾ ਹੋਵੇ। ਹੈਂ, ਪੈਰ ਤਾਂ ਮੱਚੀ ਜਾ, ਲੱਤਾਂ ਮੱਚੀ ਜਾਂਦੀਆਂ। ਵਾਹ ਜਵਾਨ, ਕਿਆ ਹਾਲ ਆ? ਰਾਜੀ ਖੁਸ਼ ਹੈ? वाह भी वाह, पंजाब में तुसी काम करने आते हैं। अच्छा, एक बेन बताओ, आप नौवें पातशाह बारे बारे जानते हैं, गुरु तेग बहादुर जी बारे? हैं?
नानक को, गुरु नानक को?
हाँ, गुरु नानक नौवें गुरु।
हाँ हाँ, जानते हैं।
हाँ, जानते हैं।
हाँ।
ओ, ओ, उस बारे क्या कुर्बानी था, पता आपको?
हाँ।
ਦੱਸੋ।
उन्हें वो हिंदू धर्म दे कुर्बानी दे दी।
ਅੱਛਾ, ਹਾਂ, ਵਾਹ ਵੀ ਵਾਹ, ਆਪਕੋ ਯਾਦ ਹੈ।
हम्म।
ਹਿੰਦੂ ਧਰਮ ਦੀ ਖਾਤਰ ਚਾਂਦਨੀ ਚੌਂਕ ਦੇ ਵਿੱਚ ਨੌਵੇਂ ਪਾਤਸ਼ਾਹ ਨੇ ਕੁਰਬਾਨੀ ਦਿੱਤੀ।
हाँ।
ਬਾਈ ਬਹੁਤ ਬਹੁਤ ਵੀ ਧੰਨਵਾਦ, ਤੁਹਾਨੂੰ ਉਸ ਗੱਲ ਦਾ ਯਾਦ ਆ, ਤੁਹਾਡੇ ਨਾਲ ਵੀ ਸਾਡੀ ਸਾਂਝ ਆ। ਵਾਹ ਜਵਾਨ, ਵਾਹ ਜਵਾਨ। ਠੀਕ ਆ ਨੰਬਰਦਾਰਾ, ਕਿਵੇਂ ਆ? ਠੀਕ ਆ, ਬੜੀਆ। ਹੋਰ ਕੀ ਹਾਲ ਆ?
बढ़िया।
ਆ ਬੱਲੇ ਜਵਾਨੋ, ਕਿਵੇਂ ਆ? ਗਰਮੀ ਤਾਂ ਨੀ ਲੱਗਦੀ? ਗਰਮੀ ਤਾਂ ਨੀ ਲੱਗਦੀ?
ਵਾਧੂ ਗਰਮੀ ਪੈਂਦੀ ਇੱਥੋਂ।
जिसके साथ गुरु नानक है फिर गर्मी की लगदा।
ਆਹਾ ਹਾ, ਜਿਸਕੇ ਸਾਥ ਗੁਰੂ ਨਾਨਕ ਹੈ ਗਰਮੀ ਨਹੀਂ ਲੱਗਦਾ। ਵਾਹ ਵੀ ਗੁ- ਗੁਰੂ ਨੂੰ ਯਾਦ ਰੱਖ। ਨੰਬਰਦਾਰਾ, ਫਿਰ ਪਾਣੀ ਗਰਮ ਹੋ ਜਾਂਦਾ ਵਿੱਚ, ਹਨਾ?
ਬਹੁਤ ਗਰਮ ਹੁੰਦਾ ਪਾਣੀ।
ਹਾਂ, ਉਹ ਸੁਣਾ ਫਿਰ ਗਾਣਾ ਗੁਣਾ, ਇੱਧਰ ਨੂੰ ਹੋ ਫਿਰ। ਲੈ ਵੀ ਵਾਹ ਵੀ, ਗੁਰੂਆਂ ਦੀ ਕਿਰਪਾ ਦੇ ਨਾਲ ਵਸਦਾ ਹਿੰਦੁਸਤਾਨ। ਇਧਰ ਸੁਣਾ ਫਿਰ ਗਾਣਾ, ਸੁਣਾ ਬਈ।
ਸੁਣਾ ਦੇ ਗਾਣਾ, ਗੱਲ ਸੁਣਾ ਦੋ।
ਹਾਂ ਹਾਂ ਹਾਂ।
ਗਾਣਾ ਸੁਣਾ, ਗਾਣਾ ਸੁਣਾ।
ਗੁਰੂ ਵੇਲਾ ਹਿੰਦੂਆਂ ਨਾਲ, ਸਿੱਖਾਂ, ਮੁਸਲਮਾਨਾਂ ਨਾਲ, ਸਭ ਦੇ ਨਾਲ ਪ੍ਰੇਮ ਕਰਦੇ ਸੀ। ਵਾਹ ਵੀ ਵਾਹ। ਸੁਣਾਓ ਫਿਰ ਗਾਣਾ ਕੋਈ। ਕੌਣ ਸੁਣਾਏਗਾ? ਇਧਰ ਹੋ ਤਾਂ ਨੂੰ, ਫਿਰ ਤਾਂ ਨੂੰ ਹੋ, ਸੁਣਾ ਦੇ, ਬੋਲਦੇ ਜਾਓ ਟੱਪਾ। ਹਾਂ, ਬੋਲੋ ਬੋਲੋ।
अरे हम कैमरा के सामने डर लग रहा है।
ਹਾਂ।
के सामने डर लग रहा है।
ना भाई, क्या हाल है नंबरदारा?
बढ़िया हाल है।
कहाँ से रहने वाला है आप?
यूपी से।
यूपी से?
हाँ।
वाह जी, केड़ा जिला है?
पीलीभीत।
हैं?
पीलीभीत।
पीलीभीत, अच्छा वाह वाह। कितना बंदा फिर लेके आए आप?
बीस।
बीस बंदा, ਬੱਲੇ ਉਹ ਲੱਗਾ ਪਿਆ ਕੋ इधर से बीस बंदा।
जी आएगा, हम भी आएगा, बीस बंदे में हम भी आएगा।
ਬੱਲੇ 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 ਬੱਲੇ, बीस बंदा। ते कितने तू बीसवां तू ते कितना किला लगा देता है?
और उन्नीस आएगा, मैं बीस होऊंगा।
छह किले सात।
छः सात किला लगा देता है रोज। ਬੱਲੇ ਬੱਲੇ, ਵਾਹ ਜਵਾਨ, ਵਾਹ ਜਵਾਨ, ਠੀਕ ਆ ਯਾਰ। ਗਰਮੀ ਬਹੁਤ ਹੈ ਨਾ?
हाँ।
ਹਾਂ ਬਾਈ, ਮਿਹਨਤ ਕਰਨ ਵਾਲੇ ਬੰਦੇ ਆ, ਵੇਲਾ ਕਿਸੇ ਦਾ ਢਿੱਡ ਨਹੀਂ ਛੱਡਿਆ ਹੈ ਨਾ, ਐ ਛਾਂਟੇ ਸਰੀਰ ਹੈ ਨਾ ਬਾਈ, ਇੰਨੀ ਗਰਮੀ ਦੇ ਵਿੱਚ ਪਸੀਨਾ ਚੋ ਚੋ ਕੇ ਸਰੀਰ ਹੈ। ਓਕੇ ਹਾਂ, ਵਾਹ ਬਈ ਵਾਹ।
सोचो के सारा का सारा तर हो गया। पानी बहुत गर्म हो
ਪਾਣੀ ਗਰਮ ਹੋ ਜਾਂਦਾ, ਦੁਪਹਿਰੇ ਤਾਂ ਬਾਹਲਾ ਹੋ ਜਾਂਦਾ ਗਰਮ ਹੈ ਨਾ।
आओ आओ।
ਹੂੰ ਚਲੋ ਵੀ, ਬਹੁਤ ਧੰਨਵਾਦ ਵੀ ਬਈ। ਦੂਜੀ ਗੱਲ ਆ, ਤੁਸੀਂ ਇਤਿਹਾਸ ਨੂੰ, ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਆ ਇਹ। ਵਾਹ ਵੀ, ਮਹਾਰਾਜ ਇਸੇ ਤਰ੍ਹਾਂ ਸਭ ਦਾ ਪ੍ਰੇਮ ਬਣਾਈ ਰੱਖੇ ਵੀ ਸੱਚੇ ਪਾਤਸ਼ਾਹ। क्या हाल है?
बढ़िया बढ़िया।
केड़ा तो क्या, क्या नाम है तुम्हारा?
परमानंद।
परमानंद वजीर, वाह। ते तुम यूपी से रहने वाला?
हाँ, यूपी का।
यूपी हमारा रिश्तेदारी है यूपी में, सांडू है हमारा।
हाँ। हाँ।
आपका भी कहाँ यूपी में?
हाँ जी, यूपी।
यूपी के क्या नाम क्या है?
हाँ, ओम प्रकाश।
ओम प्रकाश, ਬੱਲੇ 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 ਬੱਲੇ। हाँ जी, अपना क्या नाम है?
मेरा नाम मनीष।
मनीष, वाह मनीष, यूपी के रहने वाला?
यूपी जिला पीलीभीत।
पीलीभीत। ਆ ਬੰਦਾ ਵੇਖੀ ਕਿਵੇਂ ਆ, ਕਿਵੇਂ ਬਈ, क्या नाम है?
तारीफ।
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 तारीफ तुम्हारी तो क्या तारीफ करें हम भाई, तारीफ करने के जोग है। ਝੋਨਾ बड़ा बढ़िया लगाता है। ते एक कहाँ से रहने वाला है?
पीलीभीत।
ਪੀਲੀਭੀਤ, ਬੱਲੇ ਬੱਲੇ। ਆਹ ਤਾਂ ਨੰਬਰਦਾਰ ਅੱਗੇ ਆਪਾਂ ਇਹਨੂੰ ਮਿਲੇ ਹੀ ਆ। ਆਹ ਵੇਖ ਬੰਦੇ ਇੱਧਰ ਚੱਕੀ ਆਉਂਦੇ ਫੱਟੇ, ਮੈਂ ਇੱਧਰ ਪੱਕੇ ਹੋ ਜਾ ਉੱਤੇ ਦੀ ਹਨਾ।
हाँ, ऊपर।
ਆਹ ਵਧੀਆ ਚੱਕੀ ਆ। ਆਹ ਤਾਂ ਬੰਦਾ ਪਰ ਵੀ ਇੰਟਰਵਿਊ ਪਾਈ ਸੀ ਆਪਾਂ ਕਈ ਬੰਦੇ, ਮੈਨੂੰ ਤਾਂ ਬਈ ਪੁਰਾ ਪਾਣੀ ਦੇ ਸਾਹ ਚੜਿਆ ਪਿਆ। ਹਾ ਹਾ ਹਾ। ਉਹ ਕੀ ਹਾਲ ਆ ਭੰਡਾਰੀ?
ਵਧੀਆ ਹੈ, ਵਧੀਆ।
ਇਹ ਭੰਡਾਰੀ ਆ, ਇਹ ਭੋਜਨ ਪਾਣੀ ਭੀਮ ਸੈਨ ਵਾਂਗੂ ਬਣਾਉਂਦਾ।
ਆਹੋ। हाँ।
ਹਾਂ ਭੰਡਾਰੀ, ਕਿਵੇਂ ਆ?
हाँ।
ਨਾਮ ਤੇਰਾ?
सुरेंद्र कुमार।
ਸੁਰਿੰਦਰ ਕੁਮਾਰ ਭੰਡਾਰੀ। ਤੇ ਯੂਪੀ ਕਾ?
यूपी का रहने वाला हूँ, जिला पीलीभीत।
ਪੀਲੀਭੀਤ। ਪੀਲੀਭੀਤ। हाँ जी, क्या नाम है जी?
भवनेश कुमार।
ਮਨੀਸ਼ ਕੁਮਾਰ।
हाँ।
भवनेश, भवनेश।
ਬਨੇਸ਼ ਬਬਨੇਸ਼ ਕੁਮਾਰ। ਤੇ ਯੂਪੀ ਪੀਲੀਭੀਤ।
हाँ जी।
ਬੱਲੇ, ਬੰਦਾ ਪੀਲੀਭੀਤ ਕਾ ਹੀ ਸਾਰਾ ਹੀ ਯਾਰ।
ਹੈਂ, ਆ ਥੱਲੇ ਪਾਣੀ ਵੀ ਝੱਗ ਜੀ ਨਾਲ ਪੀਲਾ ਹੋਇਆ ਪਿਆ, ਪੀਲੀ ਪੀਤ ਥੱਲੇ ਵੀ ਪੀਲੀ ਪੀਤ ਬਣਿਆ ਪਿਆ। ਕਿਆ ਹਾਲ ਹੈ ਗੋਰੇ?
बढ़िया बढ़िया।
ਹਾਂ, ਕਿਆ ਨਾਮ ਹੈ?
ठीक। पप्पू सागर।
ਪੱਪੂ ਸਾਗਰ ਵੀ ਵਾਹ ਵੀ ਸਾਗਰੇ ਦੀ ਨਹੀਂ ਨਹੀਂ ਡਾਣ ਦੀ ਨੜਾ ਪੱਪੂ ਸਾਗਰ ਤੇ ਪੀਲੀਭੀਤ ਆ ਯੂਪੀ।
जी। हाँ, जिला पीलीभीत।
ਹਾਂਜੀ, ਕੀ ਹਾਲ ਹੈ?
हाँ। बढ़िया।
ਹਾਂ ਹਾਂ ਹਾਂ, ਕਿਆ ਨਾਮ ਹੈ?
अभिषेक।
ਹੈਂ?
अभिषेक।
ਅਭਿਸ਼ੇਕ ਪੀਲੀਭੀਤ।
हाँ। पीलीभीत।
ਆ ਬੱਲੇ, ਕਿਆ ਹਾਲ ਹੈ?
बढ़िया।
ਕਿਆ ਨਾਮ ਹੈ?
राजा।
ਰਾਜਾ ਪੀਲੀਭੀਤ।
हाँ।
ਬੱਲੇ, ਹਾਂ, ਵਾਹ ਵੇ ਵਾਹ, ਬੰਦੇ ਯਾਰ ਵੇ ਹੈਂ। ਕਿਆ ਨਾਮ ਹੈ ਜੀ? ਲਾਲ ਕਮੀਜ਼ ਸ਼ਰਟ। ਹੈ ਹੈ, ਕੀ ਨਾਮ ਹੈ?
क्या नाम है? पुष्पेंद्र।
ਪੁਸ਼ਪਿੰਦਰ। ਹਾਂ ਹਾਂ, ਪੀਲੀਭੀਤ।
पीलीभीत।
ਹਾਂਜੀ, ਹਰੀ ਚੰਦ, ਇਹ ਤਾਂ ਪਰ ਵੀ ਸੀਗਾ ਬੰਦਾ, ਰਾਜਾ ਹਰੀ ਚੰਦ ਆ।
हरिचंद्र।
ਵਾਹ ਰਾਜਾ ਹਰੀ ਚੰਦਾ। ਤੇ ਦੂਜਾ, ਹਾਂ ਹਾਂ, ਤੇ ਪੀਲੀਭੀਤ।
हाँ, पीलीभीत रहते हैं।
ਹਾਂ, ਠੀਕ ਹੈ। ਉਹ ਕੀ ਹਾਲ ਹੈ? ਕਿਵੇਂ ਆ?
बढ़िया।
ਹਾਂ, ਕੀ ਨਾਮ ਹੈ?
सालिग्राम।
ਸਾਲਗ੍ਰਾਮ। ਸਾਲਗ੍ਰਾਮ ਜਿਹੜਾ ਧੰਨੇ ਕੋਲੇ ਸੀ, ਸਾਲਗ੍ਰਾਮ ਪੀਲੀਭੀਤ। ਆ ਵਾਹ ਜਵਾਨਾ, ਆ ਵੀ ਬੰਦਾ ਪੁਰਾਣਾ, ਰਜਿੰਦਰ ਕੇ ਕੀ ਨਾਂ ਇਹਦਾ? ਕੀ ਨਾਂ ਜੀ?
राजकुमार।
ਉਹ ਰਾਜਕੁਮਾਰ।
राजकुमार।
ਰਾਜਕੁਮਾਰ, ਹਾਂ ਠੀਕ ਆ, ਵਧੀਆ ਵਧੀਆ, ਹੋਰ ਸੁਣਾ?
हाँ, ठीक है। खाद उद लगाई लग गई
ਹਾਂ, ਤੇ ਕਿਵੇਂ ਦੂਜਾ ਆਪਣਾ ਪੀਲੀਭੀਤ?
ना लगा बता दियो। हाँ।
ਆ ਬੰਦਾ ਇੱਕ ਗਲ ਦੇ ਵਿੱਚ ਇਹਦੇ ਕਹਿੰਦੇ ਪਾਇਆ ਹੈ ਸਾਫਾ ਜੀ, ਟੋਪੀ ਐ ਉੱਤੇ ਰੱਖੀ, ਆਉਂਦਾ ਇਹਨੂੰ ਹਾਸਾ ਜੀ, ਮੈਨੂੰ ਲੱਗਦਾ ਏ ਯੂਪੀ ਦੇ ਰਹਿਣ ਵਾਲਾ ਹੈ ਕਾਕਾ ਜੀ। ਕੀ ਨਾਮ ਜੀ?
अमन सागर।
ਅਮਨ ਸਾਗਰ। ਬੱਲੇ ਬੱਲੇ, ਸਾਗਰ ਰਿਆ ਕਹਿੰਦੇ ਉਰਦੂ ਮਚਾ। ਅਮਨ ਸਾਗਰ ਪੀਲੀਭੀਤ।
हम्म। पीलीभीत।
ਆ ਬੰਦਾ ਕਿਵੇਂ ਆ? ਹੈਂ?
आकाश।
ਆਕਾਸ਼, ਜਦੋਂ ਆਕਾਸ਼ ਤੋਂ ਮੀਂਹ ਪੈਂਦਾ ਤੇ ਤੂੰ ਵੀ ਪੀਲੀਭੀਤ ਤੋਂ ਹੀ ਆ।
हाँ, पीलीभीत।
ਵਾਹ ਵੀ ਵਾਹ। ਬੰਦਾ ਕੋਈ ਰਹਿ ਤਾਂ ਨਹੀਂ ਗਿਆ ਆਪਣਾ?
हाँ, मैं रह गया।
ਕਿਆ ਨਾਮ ਜੀ ਤੇਰਾ? ਹੋ ਗਿਆ।
हो गया हो गया।
मैं रह गया मैं।
ਆ ਰਹਿ ਗਿਆ ਬੰਦਾ ਇੱਕ, ਹਨਾ? ਕੀ ਨਾਮ ਹੈ ਬਈ?
राजीव कुमार।
ਰਜੀਵ ਕੁਮਾਰ।
हाँ।
ਇਹ ਤਾਂ ਐਕਟਰ ਦਾ ਨਹੀਂ ਕਿਸੇ ਦਾ ਨਾਂ ਸੀਗਾ। ਆ ਫਿਰ ਉਹ ਯੂਪੀ ਦੇ ਰਹਿਣ ਵਾਲਾ ਪੀਲੀਭੀਤ।
हाँ, पीलीभीत।
ਵਾਹ ਵੀ ਵਾਹ। ਇਹ ਆ ਇੱਥੇ ਬੰਦਾ ਰਹਿ ਗਿਆ ਇੱਕ, ਕਿਹੜਾ ਰਹਿ ਗਿਆ?
हाँ।
कालीचरण।
ਕਿਵੇਂ ਆ? ਆ ਰਹਿ ਗਿਆ
यही है, यही है।
ਕਾਲੀਚਰਨ। ਹੈਂ, ਕੀ ਨਾਮ ਜੀ? ਕਾਲੀਚਰਨ, ਕੰਨਿਆ ਕੁਮਾਰੀ।
क्या नाम है? कन्याकुमारी।
ਤੇ ਯੂਪੀ ਦੇ ਰਹਿਣ ਵਾਲਾ ਪੀਲੀਭੀਤ। ਬਾਈ ਪੀਲੀਭੀਤ ਵਾਲੇ ਬੰਦੇ ਆ ਸਾਰੇ। ਵਾਹ ਵੀ ਵਾਹ, ਵਾਹ ਜਵਾਨੋ, ਠੀਕ ਆ ਵੀ। ਐਸੇ ਤਰ੍ਹਾਂ ਬਸ ਯਾਦ ਰੱਖਿਆ ਕਰੋ, ਜਿਵੇਂ ਗੁਰੂਆਂ ਦੀ ਤੁਸੀਂ ਬਾਤ ਕੀਤੀ ਆ, ਆਪਣੀ ਇਹ ਸਾਂਝ ਆ ਬਈ। ਗੁਰੂਆਂ ਨੇ ਵੇਲਾ ਹਿੰਦੂ ਧਰਮ ਦੀ ਖਾਤਰ ਕੁਰਬਾਨੀ ਦੇਤੀ। ਐ ਨਹੀਂ ਆਖਿਆ ਵੀ ਇਹ ਸਾਡਾ ਜਾਂ ਬਗਾਨਾ, ਸਭ ਨੂੰ ਆਪਣਾ ਸਮਝਿਆ।
ਅੱਜ ਗਰਮੀ में ਕੁਰਬਾਨੀ ਦੇ ਰਹੇ।
ਵਾਹ ਬਈ, ਆਹਾ, ਗਰਮੀ,
ਗਰਮੀ ਹੈ, ਗਰਮੀ।
ਹਾਂ ਗਰਮੀ ਬਹੁਤ ਆ ਬਈ, ਬਹੁਤ ਜ਼ਿਆਦਾ ਗਰਮੀ ਪੈ ਰਹੀ। ਉਹ ਵੇ ਦੂਰ ਤਾਈਂ ਚਾਚਾ ਜਗਰਾਜ ਵੀ ਕੱਦੂ ਕਰਦਾ ਗਾ, ਪਾਣੀ ਛੱਡਦਾ, ਬਗਲੇ ਫਿਰਦੇ ਬਈ। ਹੈਂ, ਪਾਣੀ ਫਿਰਦਾ ਨਹੀਂ ਯਾਰ ਛੇਤੀ, ਹੈ ਨਾ? ਬਹੁਤ ਔਖਾ ਹੁੰਦਾ। ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਨ, ਬਾਰਿਸ਼ ਮੀਂਹ ਪਾ ਦੇਣ ਦਾਤਾ ਭਗਵਾਨ।